ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਮਸ਼ੀਨੀ ਵਰਕ ਸੂਟ ਲੈ ਕੇ ਆਏ ਤੁਹਾਡੇ ਲਈ। ਮਸ਼ਲੀਨ ਕਾਟਨ ਦੇ ਸੂਟ ਹੈ, ਬਹੁਤ ਸੋਹਣੇ ਤੇ ਦੁਪੱਟੇ ਬਹੁਤ ਵਧੀਆ ਹੈ ਜੀ ਤੇ ਵਰਕ ਵਾਲੇ ਸੂਟ ਹੈ ਸਾਰੇ, ਬਹੁਤ ਹੀ ਡਿਜ਼ਾਈਨਰ ਵਧੀਆ ਸੂਟ ਹੈ। ਠੀਕ ਹੈ ਜੀ, ਦਿਖਾਉਂਦੇ ਨੇ ਵਿੱਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100। ਹਾਂਜੀ, ਇਹ ਪਿੱਕ ਦੇਖੋ, ਇਹ ਵਾਲਾ ਸਟਾਈਲ ਹੈ ਜੀ, ਵੀ ਨੈਕ ਬਣਿਆ ਹੋਇਆ। ਵੀ ਨੈਕ ਦਾ ਬਹੁਤ ਟ੍ਰੈਂਡ ਹੈ ਜੀ ਅੱਜ ਕੱਲ੍ਹ ਤੇ ਮਸ਼ਲੀਨ ਸਟੱਫ ਰਹੇਗਾ ਜੀ। ਆਫ ਵਾਈਟ ਕਲਰ ਹੈ ਜੀ, ਇਹ ਪੂਰਾ ਸੂਟ ਹੈ। ਫਰੰਟ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ ਤੇ ਇਹਦੀ ਬਾਜੂ ਤੇ ਵੀ ਵਰਕ ਹੈ। ਤੁਹਾਡੀ ਆਪਣੀ ਚੋਇਸ ਹੈ, ਜੇ ਤੁਸੀਂ ਬਾਟਮ ਤੇ ਕਰਨਾ ਚਾਹੁੰਦੇ ਹੋ ਤਾਂ ਬਾਟਮ ਤੇ ਵੀ ਹੋ ਜਾਏਗੀ ਜੀ। ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਠੀਕ ਹੈ ਜੀ, ਪੂਰਾ ਸੂਟ ਹੈ, ਮਸ਼ਲੀਨ ਕਾਟਨ ਦੇ ਵਿੱਚ ਹੈ ਜੀ ਸੂਟ। ਨੀਚੇ ਵੀ ਬੇਲ ਬਣੀ ਹੋਈ ਹੈ ਤੇ ਮਸ਼ਲੀਨ ਦਾ ਹੀ ਦੁਪੱਟਾ ਜੀ ਇਹਦੇ ਨਾਲ, ਵਿਦ ਵਰਕ ਕੀਤਾ ਹੋਇਆ ਦੁਪੱਟਾ। ਤੇ ਵਰਕ ਕੀਤਾ ਹੋਇਆ ਜੀ ਇਹ ਫੋਰ ਸਾਈਡ ਇਦਾਂ ਬੇਲ ਪਾਈ ਹੋਈ ਹੈ, ਸੈਂਟਰ ਦੇ ਵਿੱਚ ਵੀ ਛੋਟੇ ਛੋਟੇ ਫਲਾਵਰ ਪਾਏ ਹੋਏ ਆ ਜੀ। ਦੁਪੱਟਾ ਵੀ ਬਹੁਤ ਸੋਹਣਾ ਹੈ ਜੀ। ਹਾਂਜੀ, ਮਸ਼ਲੀਨ ਕਾਟਨ, ਇਹ ਵੀ ਮਸ਼ੀਨੀ ਵਰਕ ਹੈ ਜੀ। ਪਿਛਲੇ ਸਾਲ ਵੀ ਇਹ ਸੇਲ ਕੀਤੀ ਹੈ ਜੀ, ਇਹ ਦੁਬਾਰੇ ਤੋਂ ਬਣਵਾਈ ਹੈ ਜੀ। ਸਟੱਫ ਬਹੁਤ ਵਧੀਆ, ਬਿਲਕੁਲ ਸੌਫਟ ਸਟੱਫ ਹੈ ਜੀ। ਨੈਕ ਦੀ ਡਿਜ਼ਾਈਨਿੰਗ ਮਸ਼ੀਨੀ ਵਰਕ ਹੈ, ਮਸਟਰਡ ਤੇ ਬਲੈਕ ਦਾ ਕੰਬੀਨੇਸ਼ਨ ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣੀ ਬੇਲ ਤੇ ਫਲਾਵਰ ਪਾਏ ਹੋਏ ਹੈ ਜੀ। ਠੀਕ ਹੈ ਜੀ, ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ, ਬੇਲ ਆਈ ਜੀ। ਤੇ ਚਨੌਨ ਦਾ ਦੁਪੱਟਾ ਹੈ ਜੀ, ਇਹਦੇ ਨਾਲ ਵਰਕ ਕੀਤਾ ਹੋਇਆ ਦੁਪੱਟਾ ਚਨੌਨ ਦਾ। ਫੋਰ ਸਾਈਡ ਬੇਲ ਤੇ ਸਾਈਡਾਂ ਦੇ ਵਿੱਚ ਫਲਾਵਰ ਪਾਏ ਹੋਏ ਆ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ। ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ, ਮਸ਼ਲੀਨ ਕਾਟਨ ਹੈ ਜੀ ਸਟੱਫ। ਫਲਾਵਰ ਦੇਖੋ, ਇੱਕ ਸਾਈਡ 'ਚ ਆਏਗਾ ਜੀ ਫਲਾਵਰ ਤੇ ਇੱਕ ਘੇਰੇ ਤੇ ਆਏਗਾ ਜੀ ਫਲਾਵਰ।
ਠੀਕ ਹੈ ਜੀ। ਪੂਰਾ ਸੂਟ ਹੈ ਜੀ ਇਹ ਸਕਿਨ ਕਲਰ ਦੇ ਵਿੱਚ, ਬਹੁਤ ਸੋਹਣਾ ਲਾਈਟ ਜਿਹਾ ਸਕਿਨ ਕਲਰ ਹੈ ਜੀ ਇਹ, ਹਲਕੀ ਹਲਕੀ ਜਿਹੀ ਗਾਜਰੀ ਸ਼ੇਡ ਪੈਂਦੀ ਹੈ ਜੀ। ਬਹੁਤ ਸੋਹਣਾ ਸਟੱਫ ਹੈ, ਕਲਰ ਵੀ ਬਹੁਤ ਸੋਹਣਾ ਤੇ ਦੇਖੋ ਵਰਕ ਦਾ ਕੰਬੀਨੇਸ਼ਨ ਵੀ ਬਹੁਤ ਵਧੀਆ ਹੈ ਜੀ। ਮਸ਼ੀਨੀ ਵਰਕ ਹੈ ਜੀ ਇਹ। ਇਹਦੀ ਬਾਜੂ ਤੇ ਬਾਟਮ ਤੇ ਵੀ ਵਰਕ ਆਏਗਾ ਜੀ, ਇੱਦਾਂ ਫਲਾਵਰ ਆਉਣਗੇ। ਪਲਾਜ਼ੋ ਵੀ ਬਣਵਾ ਸਕਦੇ ਹੋ ਤੁਸੀਂ ਤੇ ਸਲਵਾਰ ਵੀ ਬਣਾ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਹੈ ਜੀ। ਪੂਰਾ ਸੂਟ ਹੈ ਜੀ ਇਹ, ਮਸ਼ਲੀਨ ਸਟੱਫ ਹੈ ਜੀ ਤੇ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਵਰਕ ਕੀਤਾ ਹੋਇਆ ਦੁਪੱਟਾ ਹੈ। ਟਾਈ ਐਂਡ ਡਾਈ ਦਾ ਦੁਪੱਟਾ ਬਹੁਤ ਹੀ ਵਧੀਆ, ਫੋਰ ਸਾਈਡ ਕੱਟ ਵਰਕ, ਸੈਂਟਰ ਦੇ ਵਿੱਚ ਫਲਾਵਰ ਤੇ ਜਿਵੇਂ ਵਰਕ ਦੇ ਕਲਰ ਹੈ ਜੀ ਉਵੇਂ ਹੀ ਦੁਪੱਟੇ ਦੇ ਵਿੱਚ ਸਾਰੇ ਕਲਰ ਪਾਏ ਹੋਏ ਹੈ ਜੀ। ਠੀਕ ਹੈ ਜੀ, ਚਨੌਨ ਦਾ ਦੁਪੱਟਾ ਹੈ ਜੀ। ਹਾਂਜੀ, ਸਕਾਈ ਫਰੋਜੀ ਕਲਰ ਹੈ ਜੀ, ਮਸ਼ੀਨੀ ਵਰਕ, ਨੈਕ ਵੀ ਸ਼ੇਪ ਬਣਿਆ ਹੋਇਆ ਜੀ, ਬਲੈਕ ਨਾਲ ਕੰਬੀਨੇਸ਼ਨ ਤੇ ਸੈਂਟਰ ਦੇ ਵਿੱਚ ਫਲਾਵਰ ਪਾਏ ਹੋਏ ਆ ਜੀ ਮਲਟੀ ਕਲਰ ਦੇ ਵਿੱਚ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ, ਮਸ਼ਲੀਨ ਕਾਟਨ ਹੈ ਜੀ। ਪੂਰਾ ਸੂਟ ਹੈ ਜੀ ਇਹ ਸੇਮ ਕਲਰ ਦੇ ਵਿੱਚ ਤੇ ਬਾਜੂ ਤੇ ਵੀ ਵਰਕ ਹੈ ਜੀ, ਇੱਦਾਂ ਡਿਜ਼ਾਈਨ ਆਏਗਾ ਜੀ ਬਾਜੂ ਤੇ, ਬੇਲ ਪਾਈ ਹੋਈ ਹੈ। ਟਾਈ ਐਂਡ ਡਾਈ ਵਾਲਾ ਦੁਪੱਟਾ ਹੈ ਜੀ ਇਹਦੇ ਨਾਲ, ਜਿਵੇਂ ਵਰਕ ਦਾ ਕੰਬੀਨੇਸ਼ਨ ਹੈ ਉਵੇਂ ਦੁਪੱਟੇ ਦੇ ਵਿੱਚ ਕੰਬੀਨੇਸ਼ਨ ਹੈ ਜੀ। ਬਹੁਤ ਸੋਹਣਾ ਚਨੌਨ ਦਾ ਦੁਪੱਟਾ 2.5 ਮੀਟਰ ਦਾ ਖੁੱਲ੍ਹਾ ਡੁੱਲਾ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਹਾਂਜੀ, ਮਸ਼ਲੀਨ ਕਾਟਨ, ਨੈਕ ਦੀ ਡਿਜ਼ਾਈਨਿੰਗ ਦੇਖੋ ਬਹੁਤ ਸੋਹਣੀ ਹੈ ਜੀ, ਕਲੀਆਂ ਵਾਲਾ ਡਿਜ਼ਾਈਨ ਪਾ ਕੇ ਸੈਂਟਰ ਦੇ ਵਿੱਚ ਫਲਾਵਰ, ਨੈਕ ਤੇ ਵੀ ਵਰਕ ਕੀਤਾ ਹੋਇਆ ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣੀ ਬੇਲ ਪਾਈ ਹੋਈ ਹੈ ਜੀ। ਪੂਰਾ ਸੂਟ ਹੈ ਜੀ ਇਹ, ਪਿਓਰ ਦਾ ਦੁਪੱਟਾ ਹੈ ਜੀ, ਵਿਦ ਵਰਕ ਕੀਤਾ ਹੋਇਆ ਦੁਪੱਟੇ ਤੇ ਜੀ। ਫਲਾਵਰ ਤੇ ਛੋਟੀਆਂ ਬੂਟੀਆਂ ਪਾਈ ਹੋਈਆਂ ਜੀ, ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਹਾਂਜੀ, off white colour, V neck ਬਣਿਆ ਹੋਇਆ, ਵਰਕ ਕੀਤਾ ਹੋਇਆ, ਦੇਖੋ ਥ੍ਰੈਡ ਵਰਕ ਹੈ ਜੀ ਤੇ ਨੀਚੇ ਘੇਰੇ ਤੇ ਬਹੁਤ ਸੋਹਣਾ ਫਲਾਵਰ ਪਾਏ ਹੋਏ ਆ ਜੀ। ਟੋਟਲੀ ਮਸ਼ੀਨੀ ਵਰਕ ਸੂਟ ਹੈ ਜੀ ਇਹ, ਬੇਲ ਵੀ ਪਾਈ ਹੋਈ ਹੈ ਜੀ ਨੀਚੇ। ਠੀਕ ਹੈ ਜੀ, ਤੇ ਪੂਰਾ ਸੂਟ ਹੈ ਜੀ ਇਹ ਸੇਮ ਡਿਜ਼ਾਈਨ ਦੇ ਵਿੱਚ ਤੇ ਬਾਜੂ ਤੇ ਵਰਕ ਹੈ ਜੀ।
ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ। ਮਸ਼ਲੀਨ ਦਾ ਦੁਪੱਟਾ, ਸਿੱਪੀ ਵਰਕ ਤੇ ਹੈਂਡ ਪੇਂਟ ਕੀਤਾ ਹੋਇਆ ਜੀ। 2.5 ਮੀਟਰ ਦਾ ਦੁਪੱਟਾ ਹੈ ਜੀ, ਬਹੁਤ ਵਧੀਆ ਸੂਟ ਹੈ ਜੀ। ਹਾਂਜੀ, ਪਰਪਲ ਕਲਰ, ਥ੍ਰੈਡ ਵਰਕ ਹੈ ਜੀ, ਸਾਰਾ ਨੈਕ ਤੇ ਵਰਕ ਹੈ ਜੀ ਤੇ ਪੂਰੇ ਫਰੰਟ ਤੇ ਬੇਲ ਪਾਈ ਹੋਈ ਹੈ ਜੀ। ਕਲਰ ਬਹੁਤ ਸੋਹਣਾ ਹੈ ਜੀ, ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਇਹਦੀ ਬਾਟਮ ਤੇ ਵੀ ਵਰਕ ਹੈ ਜੀ। ਤੁਸੀਂ ਪਲਾਜ਼ੋ ਬਣਵਾਓ, ਸਲਵਾਰ ਬਣਵਾਓ, ਬਾਟਮ ਤੇ ਵਰਕ ਤੇ ਚਨੌਨ ਦਾ ਦੁਪੱਟਾ ਹੈ ਜੀ, ਵਿਦ ਲੈਸ਼ ਲੱਗੀ ਹੋਈ, ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਹਾਂਜੀ, ਮਸ਼ਲੀਨ ਸਟੱਫ, ਪਿਸਤਾ ਕਲਰ, ਲਾਈਟ ਗ੍ਰੀਨ ਪਿਸਤਾ ਕਲਰ ਹੈ ਜੀ। ਨੈਕ ਤੇ ਸੋਬਰ ਜਿਹਾ ਵਰਕ ਕੀਤਾ ਹੋਇਆ ਜੀ, ਬਿਲਕੁਲ ਲਾਈਟ ਵਰਕ ਹੈ ਜੀ ਫਰੰਟ ਦੇ ਉੱਤੇ। ਠੀਕ ਹੈ ਜੀ, ਪੂਰਾ ਸੂਟ ਹੈ ਜੀ ਇਹ ਮਸ਼ਲੀਨ ਦੇ ਵਿੱਚ ਤੇ ਇਹਦੀ ਬਾਜੂ ਹੈਵੀ ਹੈ ਜੀ। ਬਾਜੂ ਤੇ ਵੀ ਵਰਕ ਹੈ ਤੇ ਬਾਟਮ ਤੇ ਵੀ ਵਰਕ ਹੈ ਜੀ। ਇਹ ਬਾਜੂ ਤੇ ਵਰਕ ਆਏਗਾ ਜੀ ਤੇ ਉੱਪਰ ਇਹ ਬਾਟਮ ਤੇ ਵਰਕ ਆਏਗਾ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਤੇ ਡਬਲ ਸ਼ੇਡ ਦੇ ਵਿੱਚ ਦੁਪੱਟਾ ਹੈ ਜੀ, ਚਨੌਨ ਦਾ ਦੁਪੱਟਾ ਹੈ ਜੀ। ਹਾਂਜੀ, ਕੋਟਨ ਬੇਸ ਹੈ ਜੀ ਇਹ। ਨੈਕ ਤੇ ਪੋਟਲੀ ਬਟਨ ਲਗਾਏ ਹੋਏ ਆ, ਪੱਟੀ ਲਗਾਈ ਹੋਈ ਹੈ ਤੇ ਸਾਈਡ ਦੇ ਵਿੱਚ ਵਰਕ ਕੀਤਾ ਹੋਇਆ ਜੀ। ਸੈਲਫ ਪ੍ਰਿੰਟ ਦੇ ਵਿੱਚ ਸੂਟ ਹੈ ਜੀ ਇਹ, ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ। ਠੀਕ ਹੈ ਜੀ, ਤੇ ਘੇਰੇ ਤੇ ਵੀ ਫਲਾਵਰ ਬਣਿਆ ਹੋਇਆ ਜੀ। ਸੈਲਫ ਪ੍ਰਿੰਟ ਦੇ ਵਿੱਚ ਡਾਟਸ ਦੇ ਵਿੱਚ ਸੂਟ ਹੈ ਜੀ। ਠੀਕ ਹੈ ਜੀ, ਇਹ ਦੁਪੱਟਾ ਬਹੁਤ ਸੋਹਣਾ ਹੈ ਜੀ, ਕਲਰ ਵੀ ਬਹੁਤ ਪਿਆਰਾ ਹੈ ਜੀ। ਲਾਈਨਿੰਗ ਦੇ ਵਿੱਚ ਦੁਪੱਟਾ ਤੇ ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਤੇ ਬੇਲ ਪਾਈ ਹੋਈ ਹੈ ਜੀ। ਲਾਈਨਿੰਗ ਹੈ ਜੀ ਦੁਪੱਟੇ ਦੇ ਵਿੱਚ, ਕਲਰ ਵੀ ਬਹੁਤ ਪਿਆਰਾ ਹੈ ਜੀ। ਹਾਂਜੀ, baby pink colour, block printing ਕੀਤੀ ਹੋਈ ਹੈ ਜੀ, ਟਾਈ ਐਂਡ ਡਾਈ ਵਾਲੀ, ਮਿਰਰ ਵਰਕ ਲੱਗੇ ਹੋਏ ਆ ਜੀ ਤੇ ਨੀਚੇ ਘੇਰੇ ਤੇ ਵੀ ਜਿਗ ਜੈਗ ਵਾਲਾ ਡਿਜ਼ਾਈਨ ਬਣਾਇਆ ਹੋਇਆ।
ਪੂਰਾ ਸੂਟ ਹੈ ਜੀ ਸੇਮ ਕਲਰ ਦੇ ਵਿੱਚ, ਬਾਜੂ ਤੇ ਫਲਾਵਰ ਆਏਗਾ ਜੀ ਤੇ ਮਸ਼ਲੀਨ ਦਾ ਦੁਪੱਟਾ ਹੈ ਜੀ। ਮਸ਼ਲੀਨ ਦਾ ਦੁਪੱਟਾ ਬਹੁਤ ਸੋਹਣਾ ਡਿਜ਼ਾਈਨ ਦੁਪੱਟਾ ਹੈ ਜੀ, ਗੋਟਾ ਪੱਤੀ ਨਾਲ ਡਿਜ਼ਾਈਨ ਕੀਤਾ ਹੋਇਆ ਜੀ ਪੂਰੇ ਸੂਟ ਦੇ ਵਿੱਚ ਤੇ ਦੁਪੱਟੇ ਦੇ ਵਿੱਚ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।